ਪੈਨਸ਼ਨਰ ਮਹਾਸੰਘ ਨਾਲ ਮੀਟਿੰਗ ਫਿਰ ਮੁਲਤਵੀ, ਹੁਣ ਦਸ ਫਰਵਰੀ ਨੂੰ ਨਵੀਂ ਡੇਟ। ਵਿੱਤ ਵਿਭਾਗ ਦੇ ਪੱਤਰ ਨਾਲ ਬਾਈ ਜਨਵਰੀ ਵਾਲੀ ਮੀਟਿੰਗ ਰੱਦ, ਪ੍ਰਬੰਧਕੀ ਕਾਰਨ ਦੱਸ ਕੇ ਟਾਲੀ ਮੀਟਿੰਗ, ਪੈਨਸ਼ਨਰਾਂ 'ਚ ਰੋਸ। ਪੰਜਾਬ ਸਰਕਾਰ ਵੱਲੋਂ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਨਾਲ ਬਾਈ ਜਨਵਰੀ ਨੂੰ ਨਿਰਧਾਰਤ ਮੀਟਿੰਗ ਇੱਕ ਵਾਰ ਫਿਰ ਮੁਲਤਵੀ ਕਰ ਦਿੱਤੀ ਗਈ ਹੈ। ਇਸ ਸੰਬੰਧੀ ਵਿੱਤ ਵਿਭਾਗ ਵੱਲੋਂ ਅੱਜ ਇੱਕ ਪੱਤਰ ਜਾਰੀ ਕਰਕੇ ਦੱਸਿਆ ਗਿਆ ਕਿ ਬੈਠਕ ਪ੍ਰਬੰਧਕੀ ਕਾਰਨਾਂ ਕਰਕੇ ਅੱਗੇ ਧੱਕੀ ਗਈ ਹੈ। ਹੁਣ ਸਰਕਾਰ ਨੇ ਅਗਲੀ ਮੀਟਿੰਗ ਦੀ ਡੇਟ ਦਸ ਫਰਵਰੀ ਨਿਰਧਾਰਤ ਕੀਤੀ ਹੈ, ਜਿਸ ਦਿਨ ਮਹਾਸੰਘ ਦੇ ਵਫਦ ਨਾਲ ਮੀਟਿੰਗ ਹੋਣ ਦੀ ਸੰਭਾਵਨਾ ਦੱਸੀ ਗਈ ਹੈ। ਮੀਟਿੰਗ ਮੁਲਤਵੀ ਹੋਣ ਨਾਲ ਪੈਨਸ਼ਨਰਾਂ ਵਿੱਚ ਵਿਆਪਕ ਤੌਰ ਤੇ ਰੋਸ ਵਧਦਾ ਨਜ਼ਰ ਆ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਦੀਵਾਲੀ ਤੋਂ ਪਹਿਲਾਂ ਮੋਹਾਲੀ ਵਿੱਚ ਪੈਨਸ਼ਨਰਾਂ ਨੇ ਵੱਡੀ ਰੈਲੀ ਕਰਕੇ ਚੰਡੀਗੜ੍ਹ ਵੱਲ ਕੂਚ ਦਾ ਐਲਾਨ ਕੀਤਾ ਸੀ, ਪਰ ਉਸ ਸਮੇਂ ਸਰਕਾਰ ਨੇ ਮੀਟਿੰਗਾਂ ਦਾ ਭਰੋਸਾ ਦੇ ਕੇ ਮਾਰਚ ਵਾਲਾ ਪ੍ਰੋਗਰਾਮ ਠੰਡਾ ਕਰਵਾ ਦਿੱਤਾ ਸੀ। ਪਹਿਲਾਂ ਸਤਾਈ ਅਕਤੂਬਰ ਨੂੰ ਮੀਟਿੰਗ ਤੈਅ ਹੋਈ, ਪਰ ਉਸ ਤੋਂ ਬਾਅਦ ਵੀ ਕਈ ਵਾਰ ਤਰੀਕਾਂ ਬਦਲੀਆਂ ਗਈਆਂ ਤੇ ਆਖਰਕਾਰ ਬਾਈ ਜਨਵਰੀ ਦੀ ਮਿਤੀ ਦਿੱਤੀ ਗਈ, ਜੋ ਹੁਣ ਮੁੜ ਰੱਦ ਕਰ ਦਿੱਤੀ ਗਈ ਹੈ। ਇਸ ਦੌਰਾਨ ਸਰਕਾਰ ਵੱਲੋਂ ਅਠਾਈ ਅਤੇ ਉਨੱਤੀ ਜਨਵਰੀ ਨੂੰ ਲਗਭਗ ਉੱਨੀ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਦਾ ਪ੍ਰੋਗਰਾਮ ਵੀ ਪਹਿਲਾਂ ਹੀ ਜਾਰੀ ਹੋ ਚੁੱਕਿਆ ਹੈ। ਬਾਈ ਜਨਵਰੀ ਦੀ ਮੀਟਿੰਗ ਟਲਣ ਤੋਂ ਬਾਅਦ ਹੁਣ ਇਹ ਸ਼ੰਕੇ ਵੀ ਉੱਠ ਰਹੇ ਨੇ ਕਿ ਕੀ ਉਹ ਮੀਟਿੰਗਾਂ ਸਮੇਂ ਤੇ ਹੋਣਗੀਆਂ ਜਾਂ ਨਹੀਂ, ਜਾਂ ਉਹਨਾਂ ਦਾ ਵੀ ਟਾਈਮ ਬਦਲਿਆ ਜਾਵੇਗਾ। ਪੈਨਸ਼ਨਰ ਮਹਾਸੰਘ ਦੇ ਪ੍ਰਧਾਨ ਐਨ ਕੇ ਕਲਸੀ ਨੇ ਮੀਟਿੰਗ ਮੁਲਤਵੀ ਹੋਣ ਤੇ ਭਾਰੀ ਨਾਰਾਜ਼ਗੀ ਜਤਾਈ ਹੈ। ਉਹਨਾਂ ਕਿਹਾ ਕਿ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਫਿਰ ਟਾਲ ਦੇਣਾ ਪੈਨਸ਼ਨਰਾਂ ਲਈ ਵੱਡਾ ਝਟਕਾ ਹੈ ਅਤੇ ਇਸ ਨਾਲ ਸਰਕਾਰੀ ਭਰੋਸੇ ਤੇ ਅਸਰ ਪੈ ਰਿਹਾ ਹੈ। ਉਹਨਾਂ ਇਹ ਵੀ ਦੱਸਿਆ ਕਿ ਮਹਾਸੰਘ ਹੁਣ ਵਿਚਾਰ ਕਰੇਗਾ ਕਿ ਲਗਾਤਾਰ ਟਾਲ ਮਟੋਲ ਦੇ ਚਲਦਿਆਂ ਭਵਿੱਖ ਵਿੱਚ ਸਰਕਾਰ ਨਾਲ ਮੀਟਿੰਗਾਂ ਦੇ ਰਾਹ ਨੂੰ ਕਿਵੇਂ ਅੱਗੇ ਵਧਾਇਆ ਜਾਵੇ। ਖੈਰ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। Thank you.